ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ Hazu cadre channel ਤੇ। ਜਿਹੜੇ ਸਟੂਡੈਂਟਸ ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਹੇ ਆ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ ਜੀ। ਤਾਂ ਅੱਜ ਦਾ ਲੇਟੈਸਟ ਅਪਡੇਟ ਹੈ ਜੀ ਪੰਜਾਬ ਗਰੁੱਪ ਡੀ ਭਰਤੀ 2025, ਠੀਕ ਹੈ। ਟੋਟਲ ਪੋਸਟਾਂ ਨੇ ਜੀ 22 ਪਲੱਸ ਨੇ। ਯੋਗਤਾ 8ਵੀਂ ਪਾਸ ਮੰਗੀ ਇਹਨਾਂ ਨੇ, ਠੀਕ ਹੈ ਜੀ। ਤੇ ਤਨਖਾਹ ਇਹਦੇ ਲਈ ਤੁਹਾਡੀ ਰਹੇਗੀ 18,000 ਪਰ ਮੰਥ ਤੇ ਅਪਲਾਈ ਕਰਨ ਦੀ ਲਾਸਟ ਮਿਤੀ ਰਹੇਗੀ 8 ਜੁਲਾਈ 2025, ਠੀਕ ਹੈ ਜੀ। ਇਹਨਾਂ ਵੈਕੈਂਸੀਜ਼ ਦੇ ਲਈ ਤੁਸੀਂ ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਰਹੇਗਾ, ਡਿਟੇਲ ਦੇ ਵਿੱਚ ਗੱਲ ਕਰਦੇ ਹਾਂ ਇਹਨਾਂ ਵੈਕੈਂਸੀਜ਼ ਦੇ ਬਾਰੇ। ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ, ਠੀਕ ਹੈ ਜੀ। ਤੇ ਵੈਕੈਂਸੀਜ਼ ਆਈਆਂ ਨੇ ਜੀ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਐਸਏਐਸ ਨਗਰ ਪ੍ਰੋਸੈਸ ਸਰਵਰ ਦੀਆਂ ਵੈਕੈਂਸੀਜ਼ ਹੈ, ਠੀਕ ਹੈ। ਆ ਇਹਨਾਂ ਦਾ ਰੋਜ਼ਗਾਰ ਨੋਟਿਸ ਨੰਬਰ ਹੈ ਜੀ, ਠੀਕ ਹੈ। ਤੇ ਆਖਰੀ ਮਿਤੀ ਮੈਂ ਤੁਹਾਨੂੰ ਦੱਸ ਦਿੱਤਾ ਕਿ ਓਨਲੀ ਆਨਲਾਈਨ ਅਪਲਾਈ ਕਰਨਾ ਹੋਊਗਾ ਤੇ 8 ਜੁਲਾਈ ਤੋਂ ਪਹਿਲਾਂ ਪਹਿਲਾਂ ਤੁਸੀਂ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਹੋ। ਇਹ 22 ਵੈਕੈਂਸੀਜ਼ ਆ ਜਿਹੜੀਆਂ, ਇਹ ਗਰੁੱਪ ਡੀ ਦੀਆਂ ਵੈਕੈਂਸੀਜ਼ ਆ, ਪ੍ਰੋਸੈਸ ਸਰਵਰ ਦੀਆਂ ਵੈਕੈਂਸੀਜ਼ ਆ। ਆਨਲਾਈਨ ਜਿਹੜੇ ਬਿਨੈ ਪੱਤਰਾਂ ਦੀ ਮੰਗ ਤੁਹਾਡੇ ਤੋਂ ਕੀਤੀ ਗਈ ਹੈ, ਠੀਕ ਹੈ ਜੀ। ਕੈਟਾਗਰੀ ਵਾਈਜ਼ ਅਸਾਮੀਆਂ ਦੀ ਗੱਲ ਅਸੀਂ ਕਰ ਲੈਂਦੇ ਹਾਂ ਕਿ ਕਿਹੜੀ ਕਾਸਟ ਦੀਆਂ ਕਿੰਨੀਆਂ ਵੈਕੈਂਸੀਜ਼ ਆ, ਠੀਕ ਹੈ। ਕੈਟਾਗਰੀ ਦੀਆਂ, ਜਨਰਲ ਕੈਟਾਗਰੀ ਦੀਆਂ 6 ਵੈਕੈਂਸੀਜ਼ ਆ ਜੀ ਜਨਰਲ, ਠੀਕ ਹੈ। ਵੂਮੈਨ ਮਤਲਬ ਇਸਤਰੀ ਦੀਆਂ ਤਿੰਨ ਵੈਕੈਂਸੀਜ਼ ਹੈ। ਅਨੁਸੂਚਿਤ ਜਾਤੀ ਦੀਆਂ ਤਿੰਨ ਵੈਕੈਂਸੀਜ਼ ਹੈ। ਅਨੁਸੂਚਿਤ ਜਾਤੀ ਲੇਡੀਜ਼ ਇਸਤਰੀ ਦੀਆਂ ਦੋ ਵੈਕੈਂਸੀਜ਼ ਹੈ, ਠੀਕ ਹੈ। ਅਨੁਸੂਚਿਤ ਜਾਤੀ ਸਾਬਕਾ ਫੌਜੀ, ਜਿਹੜੇ ਰਿਟਾਇਰਡ ਫੌਜੀ, ਉਹਨਾਂ ਦੀ ਇੱਕ ਵੈਕੈਂਸੀ ਹੈ। ਸਾਬਕਾ ਫੌਜੀ ਇੱਕ ਵੈਕੈਂਸੀ ਹੈ, ਠੀਕ ਹੈ ਜੀ। ਸਾਬਕਾ ਫੌਜੀ ਕੈਟਾਗਰੀ ਦੇ ਵਿੱਚ ਇਸਤਰੀਆਂ ਦੀ ਇੱਕ ਵੈਕੈਂਸੀ ਹੈ। ਪਛੜੀ ਸ਼੍ਰੇਣੀ ਇੱਕ ਵੈਕੈਂਸੀ ਹੈ, ਠੀਕ ਹੈ। ਪਛੜੀ ਸ਼੍ਰੇਣੀ ਇਸਤਰੀ ਦੀ ਇੱਕ ਵੈਕੈਂਸੀ ਹੈ। ਜਨਰਲ EWS, ਠੀਕ ਹੈ, ਜਿਹਨੂੰ ਅਸੀਂ ਇਕਨੋਮਿਕਲੀ ਵੀਕਰ ਸੈਕਸ਼ਨ ਵੀ ਕਹਿ ਦਿੰਦੇ, ਉਹਨਾਂ ਦੀ ਇੱਕ ਵੈਕੈਂਸੀ ਹੈ। ਜਨਰਲ EWS ਇਸਤਰੀ ਦੀ ਇੱਕ ਵੈਕੈਂਸੀ ਹੈ, ਠੀਕ ਹੈ। ਤੇ ਬਲਾਈਂਡ, ਲੋ ਵਿਜ਼ਨ, ਠੀਕ ਹੈ, ਦਿਵਿਆਂਗ ਜਿਹੜੇ ਸਟੂਡੈਂਟਸ ਉਹਨਾਂ ਦੀ ਵੀ ਇੱਕ ਵੈਕੈਂਸੀ ਹੈ ਇਹਦੇ ਵਿੱਚ, ਠੀਕ ਹੈ ਜੀ। ਇਹ ਤਾਂ ਸੀ ਕੈਟਾਗਰੀ ਅਨੁਸਾਰ ਵੰਡ ਸੀ ਇਹਨਾਂ ਦੀ, ਠੀਕ ਹੈ। ਇਹਨਾਂ ਵੈਕੈਂਸੀ ਨੂੰ ਵਧਾਇਆ ਘਟਾਇਆ ਵੀ ਜਾ ਸਕਦਾ ਹੈ। ਉਮਰ ਸੀਮਾ ਦੀ ਜੇਕਰ ਗੱਲ ਕਰੀਏ, ਜੇਕਰ ਕੋਈ ਮੁਲਾਜ਼ਮ ਪੱਕਾ ਹੈ, ਪੱਕਾ ਲੱਗਿਆ ਹੋਇਆ ਕਿਤੇ ਵੀ, ਠੀਕ ਹੈ, ਕਿ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਦਾ ਪੱਕਾ ਕਰਮਚਾਰੀ ਹੈ, ਤਾਂ ਉਹਦੀ ਉਮਰ ਹੱਦ ਹੈ ਜਿਹੜੀ 45 ਸਾਲ ਤੱਕ ਰਹੇਗੀ, ਕਿ 45 ਸਾਲ ਤੱਕ ਆ ਜਿਹੜਾ ਉਹ ਇਹਨਾਂ ਵੈਕੈਂਸੀ ਲਈ ਅਪਲਾਈ ਕਰ ਸਕਦਾ ਹੈ, ਠੀਕ ਹੈ। ਤੇ ਜਿਹੜੇ ਦਿਵਿਆਂਗ ਸਟੂਡੈਂਟ ਹੋਣਗੇ, ਸ਼੍ਰੇਣੀ ਨਾਲ ਸੰਬੰਧਿਤ ਉਮੀਦਵਾਰ ਹੋਣਗੇ, ਤੇ ਉਹਨਾਂ ਨੂੰ ਜਿਹੜਾ 10 ਸਾਲ ਦੀ ਛੂਟ ਹੈ ਜਿਹੜੀ ਉਹ ਦਿੱਤੀ ਜਾਏਗੀ, ਠੀਕ ਹੈ ਜੀ। ਅੱਗੇ ਗੱਲ ਕਰ ਲੈਂਦੇ ਹਾਂ ਵਿੱਦਿਅਕ ਯੋਗਤਾ ਦੀ, ਠੀਕ ਹੈ। ਮਿਡਲ ਕਲਾਸ ਦੀ ਪ੍ਰੀਖਿਆ ਜਿਹੜੀ ਪੰਜਾਬੀ ਭਾਸ਼ਾ ਦੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ, ਠੀਕ ਹੈ। ਮਤਲਬ 8ਵੀਂ ਪਾਸ ਜੇਕਰ ਤੁਸੀਂ ਪੰਜਾਬੀ ਭਾਸ਼ਾ ਨਾਲ ਕੀਤੀ ਹੋ, ਤੁਸੀਂ ਐਲੀਜੀਬਲ ਹੋ, ਇਹਨਾਂ ਵੈਕੈਂਸੀ ਲਈ ਅਪਲਾਈ ਕਰ ਸਕਦੇ ਹੋ।
ਠੀਕ ਹੈ। ਰਾਖਵਾਂਕਰਨ ਰਿਜ਼ਰਵੇਸ਼ਨ ਦੀ ਜੇਕਰ ਗੱਲ ਕਰੀਏ ਕਿ ਮਤਲਬ SC, ST, ਠੀਕ ਹੈ, EWS category ਨਾਲ ਜੋ ਵੀ ਵੈਕੈਂਸੀਜ਼ ਹੈ, ਸਭ ਤੋਂ ਪਹਿਲਾਂ ਤਾਂ ਉਮੀਦਵਾਰ ਹੈ ਜਿਹੜਾ ਪੰਜਾਬ ਰਾਜ ਦਾ ਵਸਨੀਕ ਹੋਣਾ ਚਾਹੀਦਾ ਹੈ, ਠੀਕ ਹੈ। ਤੇ ਜਦੋਂ ਤੁਸੀਂ ਆਨਲਾਈਨ ਐਪਲੀਕੇਸ਼ਨ ਸਬਮਿਟ ਕਰੋਗੇ, ਆਨਲਾਈਨ ਅਪਲਾਈ ਕਰੋਗੇ, ਤਾਂ ਉੱਥੇ ਤੁਸੀਂ ਆਪਣਾ ਕੈਟਾਗਰੀ ਸਰਟੀਫਿਕੇਟ ਵੀ ਜਿਹੜਾ ਅਪਲੋਡ ਕਰਨਾ ਲਾਜ਼ਮੀ ਹੋਵੇਗਾ, ਠੀਕ ਹੈ ਜੀ। ਗੱਲ ਕਰਦੇ ਹਾਂ ਅੱਗੇ ਪੇ ਸਕੇਲ ਦੀ। ਪੇ ਸਕੇਲ ਇਹਦੇ ਲਈ ਤੁਹਾਨੂੰ ਮੈਂ ਪਹਿਲੇ ਦੱਸਤਾ ਕਿ 18,000 ਪਰ ਮੰਥ ਸੈਲਰੀ ਤੁਹਾਨੂੰ ਮਿਲੇਗੀ, ਠੀਕ ਹੈ। ਚੋਣ ਮਾਪਦੰਡ ਦੀ ਗੱਲ ਕਰ ਲਈਏ, ਘੱਟੋ ਘੱਟ 50% ਅੰਕਾਂ ਦੇ ਨਾਲ ਤੁਹਾਡੀ ਮਿਡਲ ਪੱਧਰ ਦੀ ਪੰਜਾਬੀ ਭਾਸ਼ਾ ਦੀ ਪ੍ਰੀਖਿਆ ਪਾਸ ਕਰਨੀ ਲਾਜ਼ਮੀ ਹੋਵੇਗੀ, ਠੀਕ ਹੈ। ਜੇਕਰ ਤੁਸੀਂ ਇਹ ਮਿਡਲ ਪੱਧਰ ਦੀ ਪੰਜਾਬੀ ਭਾਸ਼ਾ ਦੀ ਪ੍ਰੀਖਿਆ ਪਾਸ ਕਰ ਲੈਂਦੇ ਹੋ, ਤਾਂ ਉਸ ਤੋਂ ਬਾਅਦ ਫਿਰ ਪੇਪਰ ਹੋਏਗਾ, ਮਤਲਬ ਕਹਿਣ ਦਾ ਮਤਲਬ, ਠੀਕ ਹੈ। ਤਾਂ ਉਹ ਪੇਪਰ ਤੋਂ ਬਾਅਦ ਜਿਹੜੇ ਸ਼ਾਰਟ ਲਿਸਟਡ ਕੈਂਡੀਡੇਟ ਆ, ਉਹਨਾਂ ਨੂੰ ਇੰਟਰਵਿਊ ਦੇ ਲਈ ਬੁਲਾਇਆ ਜਾਏਗਾ, ਠੀਕ ਹੈ। ਅਪਲਾਈ ਕਰਨ ਦੀ ਮਿਤੀ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਹੈ, ਦੁਬਾਰਾ ਵੀ ਦੱਸ ਦਿੰਦੀ ਹਾਂ, ਓਨਲੀ ਆਨਲਾਈਨ ਅਪਲਾਈ ਕਰਨਾ ਹੋਏਗਾ, ਠੀਕ ਹੈ ਜੀ। ਤਾਂ ਜਿਹੜਾ ਇਹਦਾ ਲਿੰਕ ਆ, ਸਟੇਟ ਅਥਾਰਟੀ ਦੀ ਵੈਬਸਾਈਟ ਆ ਪਿਆ, ਠੀਕ ਹੈ, pulsa.punjab.government.in ਤੇ ਉਪਲਬਧ ਹੈ, ਠੀਕ ਹੈ। ਤੇ ਆਪਣੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਲਿੰਕ ਮਿਲ ਜਾਏਗਾ। ਆਨਲਾਈਨ ਅਪਲਾਈ ਕਰਨਾ, ਠੀਕ ਹੈ। ਉਮੀਦਵਾਰ ਹੈ ਜਿਹੜੇ ਉਹ ਕੈਫੇ ਤੇ ਜਾ ਕੇ ਵੀ, ਜਿਹੜੇ ਵੀ ਵਿਅਕਤੀ ਇਹਨਾਂ ਵੈਕੈਂਸੀ ਲਈ ਅਪਲਾਈ ਕਰਨਾ ਚਾਹੁੰਦੇ, ਕੈਫੇ ਤੇ ਜਾ ਕੇ ਵੀ ਤੁਸੀਂ ਇਹਨਾਂ ਵੈਕੈਂਸੀ ਲਈ ਅਪਲਾਈ ਕਰ ਸਕਦੇ ਹੋ। ਨਹੀਂ ਤਾਂ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿੰਕ ਹੋਏਗਾ, ਤੁਸੀਂ ਉਹ 'ਤੇ ਜਾ ਕੇ ਵੀ ਜਿਹੜਾ ਆਪਣਾ ਫਾਰਮ ਆਨਲਾਈਨ ਅਪਲਾਈ ਕਰ ਸਕਦੇ ਹੋ ਆਪਣੇ ਮੋਬਾਈਲ ਦੇ ਉੱਪਰ, ਠੀਕ ਹੈ। ਤੇ ਜਦੋਂ ਤੁਸੀਂ ਆਨਲਾਈਨ ਐਪਲੀਕੇਸ਼ਨ ਆਪਣੀ ਸਬਮਿਟ ਕਰੋਗੇ, ਤਾਂ ਉੱਥੇ ਜਿਹੜੇ ਡਾਕੂਮੈਂਟ ਨਾਲ ਲਗਾਉਣੇ ਤੁਸੀਂ, ਜਿਹੜੇ ਦਸਤਾਵੇਜ਼, ਤੁਹਾਡਾ 8ਵੀਂ 10ਵੀਂ ਦਾ ਸਰਟੀਫਿਕੇਟ, ਠੀਕ ਹੈ ਜੀ, ਉਹ ਵੀ ਨਾਲ ਅਪਲੋਡ ਕਰੋਗੇ ਤੁਸੀਂ। ਤੁਹਾਡਾ ਜਨਮ ਮਿਤੀ ਸਰਟੀਫਿਕੇਟ, ਠੀਕ ਹੈ, 8ਵੀਂ ਤੋਂ ਉੱਪਰ, ਮਤਲਬ 8ਵੀਂ ਤੋਂ ਜ਼ਿਆਦਾ ਜੀ, 10th, plus 2, ਜੋ ਵੀ ਤੁਹਾਡੀ ਸਟੱਡੀ ਆ, ਉਹ ਡਾਕੂਮੈਂਟ ਵੀ ਤੁਸੀਂ ਇੱਥੇ ਅਪਲੋਡ ਕਰੋਗੇ। ਇਸ ਤੋਂ ਇਲਾਵਾ ਤੁਹਾਡਾ ਕੈਟਾਗਰੀ ਸਰਟੀਫਿਕੇਟ, ਉਹ ਵੀ ਅਪਲੋਡ ਕਰੋਗੇ, ਠੀਕ ਹੈ। ਤੇ ਜੇਕਰ ਪਹਿਲਾਂ ਤੋਂ ਸਰਕਾਰੀ ਵਿਭਾਗ ਦੇ ਵਿੱਚ ਕੋਈ ਵਿਅਕਤੀ ਕੰਮ ਕਰਦਾ ਹੈ, ਤਾਂ ਉਹਦੀ ਜਿਹੜੀ NOC ਵਗੈਰਾ ਵੀ ਸਬਮਿਟ ਇਹਦੇ ਲਈ ਕਰਵਾਉਣੀ ਪਏਗੀ, ਠੀਕ ਹੈ ਜੀ। ਤਾਂ ਆਪਣਾ ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਆਨਲਾਈਨ ਅਪਲਾਈ ਕਿਵੇਂ ਕਰਨਾ, ਆਹ ਆਪਣਾ ਮੋਬਾਈਲ ਨੰਬਰ ਹੈ, ਤੁਸੀਂ ਇਹਦੇ 'ਤੇ ਕਾਲ ਕਰਕੇ ਵੀ ਸਾਡੇ ਨਾਲ ਗੱਲ ਕਰ ਸਕਦੇ ਹੋ ਜੀ, 8694992431, ਠੀਕ ਹੈ। ਇਹ 'ਤੇ ਵੀ ਜਾਣਕਾਰੀ ਜਿਹੜੀ ਉਹ ਪ੍ਰਾਪਤ ਕਰ ਸਕਦੇ ਹੋ। ਲਿੰਕ ਤਾਂ ਤੁਹਾਨੂੰ ਆਪਣੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲੇਗਾ ਮਿਲੇਗਾ, ਤੇ ਨਾਲ ਦੀ ਨਾਲ ਇਹ ਜਿਹੜਾ ਇਹ ਨੋਟੀਫਿਕੇਸ਼ਨ ਆ, ਇਹ ਵੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਜਾਏਗਾ, ਉੱਥੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਨੂੰ ਚੰਗੀ ਤਰ੍ਹਾਂ ਪੜ੍ਹਨ ਤੋਂ ਬਾਅਦ ਹੀ ਤੁਸੀਂ ਆਪਣੀ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਇਹ ਸੀ ਕੁਝ ਕੁ ਜ਼ਰੂਰੀ ਗੱਲਾਂ, ਠੀਕ ਹੈ। ਤੁਸੀਂ ਇਸ ਤਰ੍ਹਾਂ ਇਹਨਾਂ ਵੈਕੈਂਸੀ ਦੇ ਲਈ ਅਪਲਾਈ ਕਰ ਸਕਦੇ ਹੋ। ਇਹ ਸੀ ਅੱਜ ਦਾ ਲੇਟੈਸਟ ਅਪਡੇਟ। ਇਸ ਤੋਂ ਇਲਾਵਾ Punjabi Master Cadre ਜਾਂ ਪੰਜਾਬੀ ਲੈਵਲ ਦੀ ਕੋਈ ਵੀ ਐਗਜ਼ਾਮ ਦੀ ਤਿਆਰੀ ਆਪਣੇ ਚੈਨਲ ਤੇ ਬਹੁਤ ਵਧੀਆ ਢੰਗ ਦੇ ਨਾਲ ਕਰਵਾਈ ਜਾਂਦੀ ਹੈ, ਤਾਂ ਉਹਨਾਂ ਵੀਡੀਓ ਦੀ ਪਲੇਲਿਸਟ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਏਗਾ, ਠੀਕ ਹੈ ਜੀ। ਉਹ ਵੀ ਤੁਸੀਂ ਜ਼ਰੂਰ ਜਾ ਕੇ ਦੇਖਿਓ। ਮਿਲਦੇ ਹਾਂ ਨੈਕਸਟ ਅਪਡੇਟ ਦੇ ਨਾਲ। Thank you.